ਜੀ, ਇੱਕ ਵੱਖਰਾ ਸਵਾਲ ਹੈ, ਜਿਹੜੀ ਆਉਣ ਵਾਲੀ MC ਦੇ ਵਿੱਚ ਮੇਅਰ ਦੀ ਚੋਣ ਹੈਗੀ, ਉਸ ਨੂੰ ਲੈ ਕੇ ਤਿਆਰੀਆਂ ਜਾਂ ਕਿਸ ਤਰੀਕੇ ਦੀ ਰਣਨੀਤੀ ਰਹਿਣ ਵਾਲੀ ਹੈਗੀ ਹੈ, ਕਿਵੇਂ ਦੇਖਦੇ ਹੋ?
ਉਹ ਤੇ ਹੁਣ ਚੁਣਾਵ ਜਿਹੜਾ ਹੈਗਾ ਉਹਦਾ ਹੋਏਗਾ। ਚੁਣਾਵ ਦੇ ਵਿੱਚ ਕਿੰਨਾ ਸਾਨੂੰ ਯਕੀਨ ਹੈ ਸਾਡੀ ਪਾਰਟੀ ਜਿੱਤ ਕੇ ਆਏਗੀ।
ਮਤਲਬ ਪੂਰੀ ਤਿਆਰੀ ਹੈਗੀ?
ਹਾਂ, ਪੂਰੀ ਤਿਆਰੀ ਸਾਡੀ।
ਚੰਡੀਗੜ੍ਹ ਕ੍ਰਿਕਟ ਐਸੋਸੀਏਸ਼ਨ ਹੈ, ਐਜ਼ ਏ ਪ੍ਰੈਜ਼ੀਡੈਂਟ ਜਿਵੇਂ ਇਸ ਤਰੀਕੇ ਦੇ ਇਵੈਂਟ ਹੋ ਰਹੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸਟੇਡੀਅਮ ਦੇ ਵਿੱਚ ਹੋਰ ਕਿਸ ਤਰੀਕੇ ਦੀਆਂ ਲੀਗਸ ਹੋਣਗੀਆਂ ਜਾਂ ਆਪਣੇ ਚੰਡੀਗੜ੍ਹ ਦੇ ਜਿਹੜੇ ਪਲੇਅਰਸ ਨੇ ਉਹਨਾਂ ਦੀਆਂ ਟਰੋਫੀਜ਼ ਨੂੰ ਲੈ ਕੇ ਬੋਰਡ ਨਾਲ ਜਾਂ ਕੁਛ ਉਹ ਵੀ ਚਰਚਾ ਚੱਲ ਰਹੀ ਹੈ ਕਿ ਕਿਸ ਤਰੀਕੇ ਦੇ ਹੋਰ ਮੈਚਸ ਇੱਥੇ ਵੱਧ ਤੋਂ ਵੱਧ ਕਰਵਾਏ ਜਾਣ ਤਾਂ ਜੋ ਹੋਰ ਜ਼ਿਆਦਾ ਇਸ ਏਰੀਏ ਦੇ ਵਿੱਚ ਜਿਹੜਾ ਹੈਗਾ ਮੈਚਸ ਹੋਣ ਤੇ ਵਧੇ?
ਦੇਖੋ, ਬੇਸਿਕਲੀ ਤੇ ਜਿਹੜਾ ਹੈਗਾ ਇਸ ਸਾਲ ਜਿਹੜਾ season Ranji trophy last tournament ਹੁੰਦਾ ਔਰ ਲਗਭਗ ਫਰਵਰੀ ਦੇ ਮਹੀਨੇ ਤੱਕ ਸੀਜ਼ਨ ਖਤਮ ਹੋ ਜਾਂਦਾ। ਫਿਰ ਉਸ ਤੋਂ ਬਾਅਦ ਸੀਜ਼ਨ ਦੀ ਸ਼ੁਰੂਆਤ ਜਾ ਕੇ ਹੁੰਦੀ ਅਗਸਤ ਦੇ ਵਿੱਚ। ਲੇਕਿਨ ਹੁਣ ਕੀ ਹੋ ਗਿਆ ਕਿ ਜਿਹੜਾ ਕ੍ਰਿਕਟ ਜਿਹੜਾ ਨਾ, ਉਹ ਕੋਈ ਉਹ ਸੀਜ਼ਨ ਦੀ ਗੇਮ ਨਹੀਂ ਰਹਿ ਗਈ। ਇਹ ਤੇ ਹੁਣ 24 ਘੰਟੇ 7 ਦਿਨ ਇਹ ਇਹੋ ਜਿਹੀ ਗੇਮ ਹੋ ਗਈ ਹੈ, ਕਿਉਂਕਿ ਪਹਿਲੇ ਕੋਈ ਦਿਨ 'ਚ ਖੇਲਦਾ ਸੀ, ਹੁਣ ਤੇ ਰਾਤਾਂ ਵੀ ਖੇਲ ਰਹੇ। ਫਿਰ ਰਾਤਾਂ ਦੇ ਵਿੱਚ ਹੁਣ ਉਸ ਤੋਂ ਡਿਫਰੈਂਟ ਟਾਈਮ ਜ਼ੋਨ 'ਤੇ ਖੇਲ ਰਹੇ ਆ। ਡਿਫਰੈਂਟ ਟਾਈਮ ਜ਼ੋਨ 'ਤੇ ਵੀ ਲੋਕ ਜਾ ਕੇ, ਅਮਰੀਕਾ ਦੇ ਵਿੱਚ ਵੀ ਉੱਥੇ ਵੀ ਟੂਰਨਾਮੈਂਟ ਹੋ ਰਿਹਾ। ਤੋ ਇੱਕ ਕ੍ਰਿਕਟ ਜਿਹੜਾ ਹੈਗਾ, ਇੱਕ ਸਿਰਫ ਗੇਮ ਤੋਂ ਉੱਪਰ ਉੱਠ ਕੇ ਇੱਕ ਐਂਟਰਟੇਨਮੈਂਟ ਦੇ ਤੌਰ 'ਤੇ ਵੀ ਡਿਵੈਲਪ ਹੋ ਗਿਆ। ਲੋਕਾਂ ਨੂੰ ਲੱਗਾ ਦਿਲ ਲੱਗਾ ਰਹਿੰਦਾ, ਪਲੇਅਰਸ ਨੂੰ ਅੱਗੇ ਵਧਣ ਦਾ ਮੌਕਾ ਮਿਲਦਾ ਹੈ ਹਰ ਪਲੇਅਰ ਨੂੰ। ਪਹਿਲੇ ਕੀ ਹੁੰਦਾ ਸੀਗਾ ਕਿ ਉਹ ਵਿਚਾਰਾ ਘਰੋਂ ਚੱਲਦਾ ਸੀਗਾ, ਆਪਣਾ ਖਰਚਾ ਕਰਕੇ ਚੱਲਦਾ ਸੀ। ਅੱਜ ਕੱਲ੍ਹ ਹੁਣ ਸਪਾਂਸਰ ਵੀ ਮਿਲਦੇ, ਇਹੋ ਜਿਹੀ ਫੈਸਿਲਿਟੀਆਂ ਜਿੱਥੇ ਬਣ ਜਾਂਦੀਆਂ ਅਤੇ ਫਿਰ ਉੱਥੇ ਤੁਹਾਨੂੰ ਖੇਲਣ ਦਾ ਮੌਕਾ ਵੀ ਹੋਰ ਵੱਧ ਜਾਂਦਾ। ਇਹੋ ਜਿਹੇ ਪ੍ਰੋਗਰਾਮ ਜਿਸ ਲਈ ਔਰਗਨਾਈਜ਼ ਕਰਦੇ ਹੋ ਤੁਸੀਂ, ਅਫਸਰ ਜਿਹੜੇ ਹੈਗੇ ਆ, ਅਫਸਰ ਖੇਲ ਰਹੇ ਹੈਗੇ ਆ, ਉਹਨਾਂ ਦੇ ਨਾਲ ਮਿਲ ਕੇ ਜਿਹੜਾ ਹੈਗਾ ਸੈਲੀਬ੍ਰਿਟੀ ਜਿਹੜਾ ਹੈਗਾ ਉਹਨਾਂ ਨਾਲ ਖੇਲ ਰਹੇ ਆ। ਤੋ ਇੱਕ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਕੰਬੀਨੇਸ਼ਨਸ ਡਿਵੈਲਪ ਹੋ ਰਹੇ ਆ। ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਇਹਨਾਂ ਨੇ 10-10 ਓਵਰ ਦੀਆਂ ਦੋ ਦੋ ਇਨਿੰਗਸ ਰੱਖੀਆਂ ਦੀਆਂ। ਇਹ ਵੀ ਇੱਕ ਨਵਾਂ ਕੰਬੀਨੇਸ਼ਨ ਜਿਹੜਾ ਇਹਦੇ ਚੋਂ ਤਿਆਰ ਹੋਇਆ। ਸੋ ਮੈਨੂੰ ਲੱਗਦਾ ਕਿ ਯੰਗਸਟਰਸ ਵਾਸਤੇ ਅੱਜ ਬਹੁਤ ਵੱਡੀਆਂ ਓਪਰਚੁਨਿਟੀਜ਼ ਇਸ ਏਰੀਆ ਵਿੱਚ ਡਿਵੈਲਪ ਹੋਈਆਂ ਔਰ ਖਾਸ ਤੌਰ ਦੇ ਉੱਤੇ ਜਦ ਤੋਂ ਚੰਡੀਗੜ੍ਹ UTCA ਨੂੰ ਇਹਦੀ ਕੀ ਨਾਮ ਮਿਲੀ, ਸਾਡੀ ਐਫੀਲੀਏਸ਼ਨ ਮਿਲੀ BCCI ਨਾਲ, ਉਸ ਤੋਂ ਬਾਅਦ ਤੇ ਚੰਡੀਗੜ੍ਹ ਵਾਸਤੇ, ਕਿਉਂਕਿ ਬੱਚਾ ਇੱਥੇ ਪੰਜਾਬ ਵੀ ਖੇਲਦਾ, ਹਰਿਆਣਾ ਵੀ ਖੇਲਦਾ, ਹਿਮਾਚਲ ਵੀ ਖੇਲਦਾ, UT ਵੀ ਖੇਲ ਰਿਹਾ, ਤਾਂ ਇੱਕ ਚਾਰੋਂ ਪਾਸੇ ਉਹਦੇ ਵਾਸਤੇ ਇੱਕ ਬਹੁਤ ਵੱਡੀ ਓਪਰਚੁਨਿਟੀ ਦੇ ਸਾਧਨ ਬਣ ਰਹੇ ਔਰ ਇਹਦੇ ਕਰਕੇ ਹੀ ਇਹ ਨਵੀਆਂ ਫੈਸਿਲਿਟੀਜ਼ ਵੀ ਡਿਵੈਲਪ ਹੋ ਰਹੀਆਂ।
ਬਹੁਤ ਤਿੱਖੀ ਬਾਲ ਜੱਸੀ ਗਿੱਲ ਵੱਲੋਂ ਔਰ ਬਹੁਤ ਹੀ ਸੋਹਣੀ ਬਾਲ, ਬਹੁਤ ਪਿਆਰੀ ਬਾਲ, ਮਜ਼ੇ ਲੈਂਦੀ ਹੋਈ ਬਾਲ ਔਰ ਬਹੁਤ ਹੀ ਘੈਂਟ ਫੀਲਡਿੰਗ।